ਗੈਂਗਸਟਰ ਨਿਸ਼ਾਨ ਸਿੰਘ ਜੌੜੀਆ ਦੇ ਗੁਰਗੇ ਦਾ ਪੁਲਿਸ ਨੇ ਕਰ ਦਿੱਤਾ ਹੈ ਐਨਕਾਊਂਟਰ।
ਨਿਸ਼ਾਨ ਜੋੜੀਆਂ ਤੁਹਾਨੂੰ ਅਗਲੇ ਸਮੇਂ ਦੇ ਵਿੱਚ ਨਿਸ਼ਾਨ ਜੋੜੀਆਂ ਦਾ ਨਿਸ਼ਾਨ ਨਿਸ਼ਾਨ ਹੀ ਨਹੀਂ ਬਚੂਗਾ, ਇਹ ਮੈਂ ਤੁਹਾਨੂੰ ਕਹਿ ਕੇ ਚੱਲਿਆ।
ਗੈਂਗਸਟਰ ਨਿਸ਼ਾਨ ਜੌੜੀਆਂ ਨੇ ਕਾਂਗਰਸੀ ਆਗੂ ਦੇ ਕੋਲੋਂ ਮੰਗੀ ਸੀ ਦੋ ਕਰੋੜ ਦੀ ਫਿਰੌਤੀ। ਫਿਰੌਤੀ ਨਾ ਮਿਲਣ ਤੇ ਬਟਾਲਾ ਦੇ ਜਲੰਧਰ ਰੋਡ ਤੇ ਬਣੇ ਮੋਬਾਈਲ ਦੇ ਸ਼ੋਰੂਮ ਤੇ ਚਲਾ ਦਿੱਤੀਆਂ ਸੀ ਗੋਲੀਆਂ।
ਸਾਰਿਆਂ ਦੇ ਮੂੰਹ 'ਚ ਬਾਣੀ ਸੀ, ਕੋਈ ਮੰਦਰ ਜਾਂਦਾ ਸੀ, ਕੋਈ ਗੁਰਦੁਆਰੇ ਜਾਂਦਾ ਸੀ, ਸਾਰੇ ਕਿਰਤ ਕਰਦੇ ਸੀ ਤੇ ਜਿਵੇਂ ਬਾਬਾ ਨਾਨਕ ਦਾ ਸੰਦੇਸ਼ ਸੀਗਾ। ਹੁਣ ਤਾਂ ਮੂੰਹ ਦੇ ਵਿੱਚ ਹੈਰੋਇਨ ਪਾਤੀ ਹੈ, ਹੱਥ 'ਚ ਤੁਹਾਡੇ ਪਿਸਤੌਲਾਂ ਫੜਾਤੀਆਂ। ਸੀਐਮ ਸਾਹਿਬ ਵੱਲੋਂ ਸਖਤ ਹਦਾਇਤ ਹੈ ਕਿ ਐਟਲੀਸਟ ਮਤਲਬ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਗੈਂਗਸਟਰਿਜ਼ਮ ਨੂੰ ਜੜ੍ਹੋਂ ਪੱਟਣਾ ਹੈ।
ਗੈਂਗਸਟਰਵਾਦ ਨੂੰ ਜੜ੍ਹੋਂ ਪੁੱਟਣ ਦੇ ਲਈ ਤੇ ਗੈਂਗਸਟਰਵਾਦ ਦੇ ਖੌਫ ਤੇ ਡਰ ਨੂੰ ਮਲੀਆਮੇਟ ਕਰਨ ਦੇ ਲਈ ਪੰਜਾਬ ਦੇ ਸੀਐਮ ਭਗਵੰਤ ਮਾਨ ਤੇ ਡੀਜੀਪੀ ਗੌਰਵ ਯਾਦਵ ਵਚਨਬੱਧ ਨੇ। ਗੈਂਗਸਟਰ ਨਿਸ਼ਾਨ ਸਿੰਘ ਜੌੜੀਆਂ ਨੂੰ ਡੀਆਈਜੀ ਸੰਦੀਪ ਗੋਇਲ ਦੀ ਸਖਤ ਚੇਤਾਵਨੀ, ਨਾ ਨਿਸ਼ਾਨ ਜੌੜੀਆਂ ਰਹੇਗਾ ਤੇ ਨਾ ਹੀ ਨਿਸ਼ਾਨ ਦੀ ਕੋਈ ਨਿਸ਼ਾਨੀ। ਹੁਣ ਵੇਖੋ ਜਰਾ ਇਹ ਵੀਡੀਓ ਇੱਕੀ ਨਵੰਬਰ ਦੀ ਸ਼ਾਮ ਦੀ ਵੀਡੀਓ ਹੈ, ਜੋ ਸਿਰਫ ਚੌਦਾਂ ਸੈਕਿੰਡ ਦੀ ਹੈ ਤੇ ਚੌਦਾਂ ਸੈਕਿੰਡ 'ਚ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਣ ਵਾਲਿਆਂ ਦੇ ਚਿਹਰੇ ਭਾਵੇਂ ਕੱਪੜੇ ਨਾਲ ਢੱਕੇ ਹੋਏ ਸੀ, ਪਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੀ ਤੇਜ਼ ਤਰਾਰ ਤੇ ਦੂਰ ਅੰਦੇਸ਼ੀ ਜਾਂਬਾਜ਼ ਟੀਮ ਦੀ ਤਫਤੀਸ਼ ਕਰਕੇ ਅੱਜ ਡੇਰਾ ਬਾਬਾ ਨਾਨਕ ਦੇ ਸ਼ਾਹਪੁਰ ਜਾਜਨ ਕੋਲ ਗੈਂਗਸਟਰ ਨਿਸ਼ਾਨ ਜੌੜੀਆਂ ਦੇ ਗੁਰਗੇ ਨੂੰ ਘੇਰ ਲਿਆ ਬਟਾਲਾ ਪੁਲਿਸ ਨੇ। ਜਾਨ ਬਚਾ ਕੇ ਭੱਜਣ ਲਈ ਇਸ ਬਦਮਾਸ਼ ਨੇ ਪੁਲਿਸ ਤੇ ਕਰ ਦਿੱਤੀ ਫਾਇਰਿੰਗ। ਜਵਾਬੀ ਕਾਰਵਾਈ 'ਚ ਸਿਵਲ ਲਾਈਨ ਦੇ ਐਸਐਚਓ ਹਰਜਿੰਦਰ ਸਿੰਘ ਦੀ ਅਗਵਾਈ 'ਚ ਗੁਰਗਾ ਹੋ ਗਿਆ ਹੈ ਜ਼ਖਮੀ, ਜੋ ਜੇਰੇ ਇਲਾਜ ਹੈ। ਬਟਾਲਾ ਦੇ ਕਈ ਵਪਾਰੀ ਨਿਸ਼ਾਨ ਜੌੜੀਆਂ ਦੀ ਫਿਰੌਤੀ ਤੇ ਧਮਕੀ ਭਰੀ ਕਾਲ ਤੋਂ ਘਬਰਾਏ ਹੋਏ ਨੇ, ਚਿਹਰਿਆਂ ਦੇ ਰੰਗ ਉੱਡੇ ਹੋਏ ਨੇ ਤੇ ਸਾਹ ਸੁੱਕੇ ਹੋਏ ਨੇ। ਡੀਆਈਜੀ ਸੰਦੀਪ ਗੋਇਲ ਦਾ ਇੱਕ ਇੱਕ ਅਲਫਾਜ਼ ਤੁਹਾਡਾ ਡਰ ਤੇ ਖੌਫ ਖਤਮ ਜ਼ਰੂਰ ਕਰੇਗਾ। ਜਿਸ ਤਰ੍ਹਾਂ ਡੀਆਈਜੀ ਨੇ ਗੈਂਗਸਟਰਾਂ ਨੂੰ ਮਲੀਆਮੇਟ ਕਰਨ ਦੀ ਹੁੰਕਾਰ ਭਰੀ ਏ, ਬਦਮਾਸ਼ਾਂ ਨੂੰ ਘਬਰਾਹਟ ਹੋਣੀ ਲਾਜ਼ਮੀ ਹੈ। ਗੈਂਗਸਟਰ ਦੇ ਗੁਰਗੇ ਤੱਕ ਪਹੁੰਚਣ ਲਈ ਬਟਾਲਾ ਪੁਲਿਸ ਦੀ ਟੀਮ 'ਚ S P D Gurpratap Singh Sahota, D S P Sanjeev Sharma, D S P Joga Singh, incharge C I A Sukhraj Singh ਦੀ ਅਣਥੱਕ ਮਿਹਨਤ ਦਾ ਨਤੀਜਾ ਹੈ ਕਿ ਕਾਂਗਰਸੀ ਆਗੂ ਗੁੱਡੂ ਸੇਠ ਦੇ ਸ਼ੋਰੂਮ ਤੇ ਗੋਲੀ ਚਲਾਉਣ ਵਾਲੇ ਦਾ ਵਾਰਦਾਤ ਤੋਂ ਛੇਵੇਂ ਦਿਨ ਹੀ ਕੀਤਾ ਐਨਕਾਊਂਟਰ, ਜਿਸ ਨਾਲ ਵਪਾਰੀਆਂ 'ਚੋਂ ਡਰ ਖਤਮ ਹੋਣ ਦੀ ਉਮੀਦ ਹੈ।
ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਇੱਕੀ ਦੀ ਸ਼ਾਮ ਨੂੰ ਸੇਠ ਜਿਹੜੀ ਮੋਬਾਈਲ ਸ਼ਾਪ ਦੇ ਉੱਤੇ ਇੱਕ ਦੋ ਅਣਪਛਾਤੇ ਮੂੰਹ ਢੱਕੇ ਅਨਮਾਸਕਡ ਮੋਟਰਸਾਈਕਲ ਬੋਰਨ ਮੁੰਡਿਆਂ ਨੇ ਫਾਇਰਿੰਗ ਕੀਤੀ ਸੀਗੀ। ਉਹਦੇ ਪੁਸ਼ਟਭੂਮੀ ਇਹ ਹੈਗੀ ਕਿ ਇਸ ਨੂੰ ਜਿਹੜੇ ਇਹਨਾਂ ਦੇ ਮਾਲਕ ਨੇ ਇਹਨਾਂ ਨੂੰ ਨਿਸ਼ਾਨ ਜੋੜੀਆਂ ਵੱਲੋਂ ਜਿਹੜਾ ਗੈਂਗਸਟਰ ਹੈਗਾ ਜਿਹੜਾ ਬਾਹਰ ਭੱਜਿਆ ਹੋਇਆ ਹੈਗਾ, ਉਹ ਇਹਨਾਂ ਨੂੰ ਦੋ ਕਰੋੜ ਦੀ ਫਿਰੌਤੀ ਮੰਗ ਰਿਹਾ ਸੀ ਇਹਨਾਂ ਤੋਂ। ਨਾ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਨੇ ਇਹਨਾਂ ਉੱਤੇ ਫਾਇਰਿੰਗ ਕਰਵਾਈ ਹੈਗੀ ਹੈ। ਜਿਹੜੇ ਮੋਟਰਸਾਈਕਲ 'ਤੇ ਜਿਹੜੇ ਦੋ ਨੌਜਵਾਨ ਆਏ ਆ ਉਦੋਂ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀਗੇ, ਉਸ ਸੰਬੰਧ ਵਿੱਚ ਜਿਹੜੇ ਸੰਬੰਧਿਤ ਬੀਐਨਐਸ ਦੇ ਸੈਕਸ਼ਨ ਸੀਗੇ, ਉਹਨਾਂ ਸੰਬੰਧ ਵਿੱਚ ਸਿਵਲ ਲਾਈਨ ਥਾਣਾ ਬਟਾਲਾ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀਗਾ। ਟੀਮ ਬਣਾਈ ਸੀਗੀ ਆਪਣੀ ਨਿਗਰਾਨੀ ਹੇਠ ਐਸਐਸਪੀ ਸਾਹਿਬ ਨੇ ਤੇ ਵੱਖ-ਵੱਖ ਟੀਮਾਂ ਨੂੰ ਵੱਖ-ਵੱਖ ਰੋਲ ਅਸਾਈਨ ਕੀਤੇ ਸੀਗੇ। ਸਭ ਨਾਲੋਂ ਵੱਡਾ ਚੈਲੰਜ ਇਸ ਤਰ੍ਹਾਂ ਇਹ ਹੁੰਦਾ ਕਿ ਜਦੋਂ ਮਾਸਕਡ ਹੋਣ ਤੇ ਉਹਨਾਂ ਉਹਨਾਂ ਦੀ ਪਹਿਚਾਣ ਕਿਵੇਂ ਕੀਤੀ ਜਾਵੇ, ਤੇ ਇਹਨਾਂ ਨੇ ਬੜਾ ਮਤਲਬ ਮਿਹਨਤ ਤੇ ਮੁਸ਼ੱਕਤ ਨਾਲ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਕੜੀ ਨਾਲ ਕੜੀ ਜੋੜਦੇ ਹੋਏ ਪਹਿਲਾਂ ਤਾਂ ਉਸ ਮੁਜਰਮਾਂ ਦੀ ਪਹਿਚਾਣ ਕੀਤੀ ਕਿ ਇਹਦੇ ਵਿੱਚ ਕਿਹੜੇ ਜਿਹੜੇ ਮੁਜਰਮ ਸੀ ਜਿਹੜੇ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਨੇ ਇਹ ਫਾਇਰਿੰਗ ਕੀਤੀ ਸੀ। ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਪਹਿਚਾਣ ਕਰ ਚੁੱਕੇ ਸੀਗੇ ਤੇ ਸਾਨੂੰ ਇੱਕ ਭਰੋਸੇ ਸੂਤਰ ਤੋਂ ਪਤਾ ਲੱਗਾ ਕਿ ਇੱਕ ਉਹਨਾਂ ਦੇ ਵਿੱਚ ਜਿਹੜਾ ਮੁਜਰਮ ਸੀਗਾ ਕਮਲਜੀਤ ਏਲੀਅਸ ਲਵਜੀਤ, ਜਿਹੜਾ ਕਿ ਵੈਰੋਵਾਲ ਦਾ ਰਹਿਣ ਵਾਲਾ ਹੈਗਾ, ਉਹ ਸ਼ਾਹਜਹਾਂਪੁਰ ਜੱਜਾਂ ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ ਕੋਈ ਵਾਰਦਾਤ ਕਰਨ ਦੀ ਫਿਰਾਕ ਦੇ ਵਿੱਚ ਹੈਗਾ। ਜੇਕਰ ਟਰੈਪ ਲਾਇਆ ਜਾਵੇ ਤਾਂ ਉਸ ਨੂੰ ਕਾਬੂ ਕੀਤਾ ਜਾ ਸਕਦਾ ਹੈ। ਤਾਂ ਸੂਚਨਾ ਮਿਲਣ ਦੇ ਆਧਾਰ ਤੇ ਬਿਨਾਂ ਕਿਸੇ ਸਮੇਂ ਗਵਾਏ ਐਸਐਸਪੀ ਸਾਹਿਬ ਨੇ ਸਾਰੇ ਆਪਰੇਸ਼ਨ ਨੂੰ ਆਪ ਪਰਸਨਲੀ ਇਸ ਨੂੰ ਆਪਣਾ ਇਸ ਨੂੰ ਨਿਗਰਾਨੀ ਹੇਠ ਐਗਜ਼ੀਕਿਊਟ ਕਰਵਾਇਆ ਹੈਗਾ। ਤੇ ਕਰੀਬ ਨੌ ਵਜੇ ਦੇ ਅੱਜ ਸਵੇਰੇ ਕਰੀਬ ਸਾਢੇ ਅੱਠ ਨੌ ਦੇ ਵਿੱਚ ਇਸ ਮੁਜਰਮ ਨੂੰ ਜਦੋਂ ਅਸੀਂ ਸਪੌਟ ਕੀਤਾ ਹੈਗਾ ਤੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਨੇ ਮੋਟਰਸਾਈਕਲ ਸਵਾਰ ਸੀਗਾ ਤੇ ਭੱਜਣ ਦੀ ਇਸ ਨੇ ਸਫਲ ਕੋਸ਼ਿਸ਼ ਕੀਤੀ ਹੈ। ਉਸੇ ਦੌਰਾਨ ਹੀ ਇਹਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਕਿ ਸਬ ਇੰਸਪੈਕਟਰ ਹਰਜਿੰਦਰ ਸਿੰਘ ਜਿਹੜੇ ਸਿਵਲ ਲਾਈਨ ਦੇ ਐਸਐਚਓ ਸੀਗੇ, ਉਹਨਾਂ ਵੱਲੋਂ ਇਹ ਕੀਤੀ ਜਾ ਰਹੀ ਸੀਗੀ ਅਗਵਾਈ ਇਸ ਟੀਮ ਦੀ, ਤੇ ਉਹਦੇ ਤੇ ਫਾਇਰਿੰਗ ਕੀਤੀ ਹੈਗੀ ਹੈ। ਜਵਾਬੀ ਫਾਇਰ ਦੇ ਵਿੱਚ ਇਹ ਇੰਜਰਡ ਹੈਗਾ, ਜਿਸ ਨੂੰ ਨੇੜਲੇ ਹਸਪੀਟਲ ਦੇ ਵਿੱਚ ਉਪਚਾਰ ਲਈ ਭੇਜ ਦਿੱਤਾ ਗਿਆ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਉਹ ਇਹ ਹੈ ਕਿ ਇਹ ਨਿਸ਼ਾਨ ਜੋੜੀਆਂ ਦੇ ਕਹਿਣ ਤੇ ਹੀ ਸਾਰਾ ਕ੍ਰਾਈਮ ਕਰਦੇ ਸੀਗੇ। ਬਾਕੀ ਡਿਟੇਲਸ ਜਿਸ ਤਰ੍ਹਾਂ ਇਹ ਕਾਬਲ ਹੋਏਗਾ ਕਰਨ ਦੇ, ਅਸੀਂ ਤੁਹਾਨੂੰ ਉਹਦੇ ਨਾਲ ਅਪਡੇਟ ਕਰ ਦਿਆਂਗੇ। ਜਿਹੜਾ ਦੂਜਾ ਸਾਥੀ ਹੈ ਉਹ ਵੀ ਆਇਡੈਂਟੀਫਾਈ ਹੋ ਗਿਆ ਹੈ, ਉਸ ਉਹਦੀ ਧਰਪਕੜ ਲਈ ਛਾਪੇਮਾਰੀ ਜਾਰੀ ਹੈ। ਸਾਰੇ ਜਿਹੜੇ ਨੌਜਵਾਨ ਹੈ ਉਹ ਇਸ ਦਲਦਲ ਦੇ ਵਿੱਚ ਤੇ ਵਿੱਚ ਫਸਦੇ ਜਾ ਰਹੇ ਨੇ। ਪ੍ਰਲੋਭਨ ਇਹਨਾਂ ਨੂੰ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ, ਵਿਦੇਸ਼ ਵਿੱਚ ਕੱਢ ਲਾਂਗੇ ਅਸੀਂ ਤੁਹਾਨੂੰ। ਇਹਦੇ ਵਿੱਚ ਇੱਕ ਇੱਕ ਬੜੀ ਜਿਹੜੀ ਟ੍ਰੈਂਡ ਜਿਹੜਾ ਸਾਡੇ ਸਾਹਮਣੇ ਆਇਆ ਹੈਗਾ, ਇਹ ਕੀ ਕਰਦੇ ਹੈਗੇ ਆ, ਜਿਹੜੀ ਬੜੀ ਮੰਦਭਾਗੀ ਜਿਹੜੀ ਗੱਲ ਹੈਗੀ ਹੈ। ਦੇਖੋ, ਆਪਣੇ ਪੰਜਾਬ ਦੇ ਵਿੱਚ ਜਦੋਂ ਪੁਰਾਣਾ ਸਮਾਂ ਸੀਗਾ ਤੇ ਸਾਰਿਆਂ ਦੇ ਮੂੰਹ 'ਚ ਬਾਣੀ ਸੀ, ਕੋਈ ਮੰਦਰ ਜਾਂਦਾ ਸੀ, ਕੋਈ ਗੁਰਦੁਆਰੇ ਜਾਂਦਾ ਸੀ, ਸਾਰੇ ਕਿਰਤ ਕਰਦੇ ਸੀ ਤੇ ਜਿਵੇਂ ਬਾਬਾ ਨਾਨਕ ਦਾ ਸੰਦੇਸ਼ ਸੀਗਾ। ਹੁਣ ਤਾਂ ਮੂੰਹ ਦੇ ਵਿੱਚ ਹੈਰੋਇਨ ਪਾਤੀ ਹੈ, ਹੱਥ 'ਚ ਤੁਹਾਡੇ ਪਿਸਤੌਲਾਂ ਫੜਾਤੀਆਂ ਵੀ ਤੁਸੀਂ ਇਹ ਕੰਮ ਕਰੋ। ਆਪ ਬੜੇ ਆਰਾਮ ਨਾਲ ਵਧੀਆ ਵਿਦੇਸ਼ ਦੇ ਵਿੱਚ ਜ਼ਿੰਦਗੀ ਬਿਤਾ ਰਹੇ ਨੇ। ਇਹਨਾਂ ਤੋਂ ਐਕਸਟੋਰਸ਼ਨ ਦਾ ਪੈਸਾ ਕੁਛ ਕਈਆਂ ਤੋਂ ਮਿਲ ਜਾਂਦਾ ਹੈ, ਕਈਆਂ ਤੋਂ ਨਹੀਂ ਮਿਲਦਾ। ਹੁਣ ਇਹਨਾਂ ਨੂੰ ਕੀ ਮਿਲਦਾ? ਜਦੋਂ ਅਸੀਂ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਕਰਦੇ ਹਾਂ, ਇਹਨਾਂ ਨੂੰ ਬਹੁਤ ਹੀ ਘੱਟ ਰਕਮ ਦੇ ਵਿੱਚ ਇਹਨਾਂ ਤੋਂ ਕਰਾ ਲਿੱਤਾ ਜਾਂਦਾ, ਇਹਨਾਂ ਦੀ ਮਜਬੂਰੀ ਦਾ ਕਹਿ ਲਓ ਫਾਇਦਾ ਉਠਾ ਲਿਆ, ਇਹਨਾਂ ਨੂੰ ਨਸ਼ੇ ਦੇ ਉੱਤੇ ਲਾ ਲਿਆ, ਇਹਨਾਂ ਨੂੰ ਲਾਲਚ ਦਿੱਤਾ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ, ਤੇ ਉਸ ਚੱਕਰ ਦੇ ਵਿੱਚ ਜਿਹੜੀ ਇਹ ਹੈ ਜਿਹੜੀ ਨੌਜਵਾਨੀ ਹੈਗੀ ਆ ਜਾਂ ਬੰਦੇ ਫਸ ਰਹੇ ਨੇ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਝਾਂਸੇ 'ਚ ਨਾ ਆਓ। ਇਹ ਯੂਜ਼ ਐਂਡ ਥਰੋ ਪਾਲਿਸੀ ਹੈਗੀ ਹੈ, ਇਹਨਾਂ ਤੁਹਾਨੂੰ ਕੋਈ ਤੁਹਾਡੀ ਪੈਰਵੀ ਨਹੀਂ ਕਰਨੀ। ਇਹਨਾਂ ਨੇ ਤੁਹਾਨੂੰ ਐਵੇਂ ਆਪਦਾ ਆਪਦਾ ਵਰਸਵਤ ਕਾਇਮ ਕਰਨ ਲਈ ਵੀ ਸਾਡੀਆਂ ਫਿਰੌਤੀਆਂ ਦੀ ਜਿਹੜੀ ਹੈਗੀ ਸਾਡਾ ਦਬਦਬਾ ਵਾਝੇ, ਇਹਨਾਂ ਨੂੰ ਗੈਂਗਸਟਰ ਕਹਿਣਾ, ਇਹਨਾਂ ਨੂੰ ਗਲੋਰੀਫਾਈ ਕਰਨਾ ਵੀ ਕੋਈ ਬਹੁਤ ਚੰਗੀ ਗੱਲ ਨਹੀਂ ਹੈ। ਇਹ ਤਾਂ ਐਵੇਂ ਬਦਮਾਸ਼ ਨੇ ਜਿਹੜੇ ਮਤਲਬ ਜਿਵੇਂ ਜੇ ਕੋਈ ਇਹਨਾਂ ਲਈ ਟਰਮ ਐਵੇਂ ਗੁੰਡੇ ਬਦਮਾਸ਼ ਨੇ ਗਲੀਆਂ ਵਾਲੇ, ਹੁਣ ਮਤਲਬ ਥੋੜ੍ਹਾ ਜਿਹਾ ਉੱਠ ਕੇ ਬਾਹਰ ਜਾ ਕੇ ਆਪਦੇ ਆਪ ਨੂੰ ਉਹ ਜਿਵੇਂ ਕਹਿੰਦੇ ਆ ਫੇਸਬੁੱਕ ਉੱਤੇ ਟਾਈਪ ਪੇਪਰ ਟਾਈਗਰ ਬਣੇ ਹੋਏ ਆ ਜੀ, ਅਸੀਂ ਉੱਥੋਂ ਧਮਕੀ ਦਿੱਤੀ, ਉਹ ਬਾਹਰ ਬੈਠੇ ਆ ਆਪਣੇ ਵਿਚਾਰੇ ਨੌਜਵਾਨਾਂ ਦਾ ਮਿਸਯੂਜ਼ ਕਰਕੇ ਤੇ ਉਹਨਾਂ ਤੋਂ ਗਲਤ ਕੰਮ ਕਰਵਾ ਕੇ ਉਹਨਾਂ ਨੂੰ ਸਮਾਂ ਦੀ ਦਲਦਲ 'ਚ ਸਿੱਟ ਰਹੇ ਨੇ, ਆਪ ਤਾਂ ਉਸ ਤੋਂ ਨਿਕਲ ਗਏ, ਇਹਨਾਂ ਨੂੰ ਵਿੱਚ ਹੋਰ ਫਸਾ ਰਹੇ ਨੇ। ਫਿਲਹਾਲ ਤਾਂ ਗਲੌਕ ਨੌਂ ਐਮ ਐਮ ਦਾ ਪਿਸਟਲ ਤੋਂ ਰਿਕਵਰ ਹੋਇਆ ਹੈ। ਸੀਐਮ ਸਾਹਿਬ ਵੱਲੋਂ ਸਖਤ ਹਦਾਇਤ ਹੈ ਕਿ ਐਟਲੀਸਟ ਮਤਲਬ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਗੈਂਗਸਟਰਿਜ਼ਮ ਨੂੰ ਜੜ੍ਹੋਂ ਪੱਟਣਾ। ਜਿਹੜੇ ਬੰਦੇ ਮਿਹਨਤ ਕਰਦੇ ਆ ਉਹਨਾਂ ਤੋਂ ਇਹ ਬਾਹਰ ਬੈਠੇ ਜਿਹੜੇ ਬਦਮਾਸ਼ ਗੁੰਡੇ ਨੇ ਆਪਣੇ ਗੁਰਗੇ ਭੇਜ ਕੇ ਉਹਨਾਂ ਨੂੰ ਫਾਇਰਿੰਗ ਕਰਕੇ ਜਾਂ ਨੁਕਸਾਨ ਕਰਕੇ ਇਹਨਾਂ ਤੋਂ ਵਸੂਲੀਆਂ ਨਾ ਕਰਨ। ਅਸੀਂ ਬੜੇ ਆਉਂਦੇ ਸਮੇਂ ਦੇ ਵਿੱਚ ਅਸੀਂ ਪਿਛਲੇ ਇੱਕ ਮਹੀਨੇ ਦੇ ਅੰਦਰ ਅੰਦਰ ਜੇ ਸਾਡਾ ਸਕਸੈਸ ਰੇਟ ਅਸੀਂ ਆਪਦੇ ਆਪ ਨੂੰ ਅਸੀਂ ਆਪਦਾ ਮੁਲਾਂਕਣ ਕਰੀਏ ਤਾਂ ਅਸੀਂ ਕਾਫੀ ਕੇਸਿਸ ਨੂੰ ਕਰੈਕ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਮੈਂ ਇਸ ਪਲੇਟਫਾਰਮ ਕਹਿੰਦਾ ਅਸੀਂ ਕਿਸੇ ਨੂੰ ਨਹੀਂ ਬਖਸ਼ਣਾ, ਜਿਸ ਦੀ ਵੀ ਜਿੰਨੀ ਵੀ ਸ਼ਮੂਲੀਅਤ ਹੋਈ ਕਾਨੂੰਨ ਮੁਤਾਬਕ ਉਸ ਨੂੰ ਅਸੀਂ ਉਨੀ ਸਜ਼ਾ ਦਿਵਾਵਾਂਗੇ ਜ਼ਰੂਰ। ਜੇ ਕੋਈ ਹਾਈਡ ਆਊਟ ਹੈ, ਜੇ ਕੋਈ ਲੌਜਿਸਟਿਕਸ ਦਿੰਦਾ, ਕੋਈ ਮੋਟਰਸਾਈਕਲ ਪ੍ਰੋਵਾਈਡ ਕਰਦਾ, ਕੋਈ ਉਹਦੇ ਵੈਪਨ ਨੂੰ ਇੱਥੋਂ ਚੱਕ ਕੇ ਦੂਜੀ ਥਾਂ ਤੇ ਲੈ ਕੇ ਜਾਂਦਾ, ਕੋਈ ਪੈਸੇ ਭੇਜਦਾ, ਕੋਈ ਆਪਣਾ ਉਹਨਾਂ ਨੂੰ ਆਪਣਾ ਅਕਾਊਂਟ ਦੇ ਵਿੱਚ ਪੈਸੇ ਮੰਗਾ ਕੇ ਉਹਨਾਂ ਨੂੰ ਪੈਸੇ ਦਾ ਆਦਾਨ ਪ੍ਰਦਾਨ ਕਰਵਾਉਂਦਾ ਹੈ, ਉਹਨਾਂ ਨੂੰ ਜਿਸ ਤਰ੍ਹਾਂ ਦੀ ਕੋਈ ਜਿਸ ਤਰ੍ਹਾਂ ਜਿਸ ਤਰ੍ਹਾਂ ਉਸ ਕੇਸ ਦੇ ਵਿੱਚ ਅਸੀਂ ਬੜੀ ਗਹਿਨ ਜਾਂਚ ਕਰਦੇ ਹਾਂ। ਅਸੀਂ ਇਹ ਨਹੀਂ ਕਿ ਜੀ ਚਲੋ ਦੋ ਬੰਦੇ ਹੋ ਗਏ, ਅਸੀਂ ਉਹਦਾ ਅਗਲਾ ਪਿਛਲਾ ਹੋਰ ਇਹਨਾਂ ਦੇ ਮਨਸੂਬੇ ਕੀ ਸੀ। ਦੇਖੋ, ਇੱਕ ਜਦੋਂ ਤੁਸੀਂ ਮੋਡਿਊਲ ਨੂੰ ਬਸਟ ਕਰਦੇ ਹੋ ਨਾ, ਤੁਸੀਂ ਇਹ ਮੰਨ ਕੇ ਚੱਲੋ ਕਿ ਅਸੀਂ ਹੋਰ ਵੀ ਕ੍ਰਾਈਮ ਨੂੰ ਰੋਕ ਰਹੇ ਹਾਂ ਇਹਦੇ ਨਾਲ। ਵੀ ਜਿਹੜਾ ਜਿਹੜਾ ਕ੍ਰਾਈਮ ਹੋਇਆ ਉਹਨੂੰ ਤਾਂ ਅਸੀਂ ਕਰੈਕ ਕੀਤਾ ਹੀ ਹੈ, ਉਹਨੂੰ ਤਾਂ ਸੋਲਵ ਕੀਤਾ ਹੀ ਹੈ, ਇਹਦੇ ਇਹਦੇ ਨਾਲ ਨਾਲ ਅਸੀਂ ਅਗਲਾ ਕ੍ਰਾਈਮ ਵੀ ਰੋਕਿਆ ਔਰ ਅਸੀਂ ਇੱਕ ਸਟਰੋਂਗ ਮੈਸੇਜ ਵੀ ਇਸ ਗੱਲ ਨੂੰ ਦਿੱਤਾ ਕਿ ਬਖਸ਼ੇ ਨਹੀਂ ਜਾਓਗੇ। ਕਾਨੂੰਨ ਦੇ ਹੱਥ ਜਿਹੜੇ ਅਸੀਂ ਕਹਿੰਦੇ ਲੰਬੇ ਆ, ਉਹ ਵਾਕਈ ਲੰਬੇ ਨੇ। ਅਸੀਂ ਇਹ ਸਾਬਤ ਵੀ ਕੀਤਾ ਹੈਗਾ ਪਹਿਲਾਂ, ਹੁਣ ਵੀ ਕਰਾਂਗੇ। ਪੰਜਾਬ ਪੁਲਿਸ ਸਕਸ਼ਮ ਹੈ ਹਰ ਚੈਲੰਜ ਨੂੰ ਨਿਪਟਣ ਲਈ। ਨਿਸ਼ਾਨ ਜੋੜਨ ਤੁਹਾਨੂੰ ਅਗਲੇ ਸਮੇਂ ਦੇ ਵਿੱਚ ਨਿਸ਼ਾਨ ਜੋੜੀਆਂ ਦਾ ਨਿਸ਼ਾਨ ਨਿਸ਼ਾਨ ਹੀ ਨਹੀਂ ਬਚੂਗਾ, ਇਹ ਮੈਂ ਤੁਹਾਨੂੰ ਕਹਿ ਕੇ ਚੱਲਿਆ। ਨਿਸ਼ਾਨ ਦਾ ਉਹਦਾ ਉਹਨੂੰ ਆਪਦਾ ਨਾਮ ਸ਼ਾਇਦ ਬਦਲਣਾ ਪਵੇ ਜਾਂ ਨਿਸ਼ਾਨ ਹੀ ਖਤਮ ਹੋਵੇ, ਨਿਸ਼ਾਨ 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 ਨਹੀਂ ਰਹੂਗਾ ਇਸ ਤੋਂ। ਅਸੀਂ ਵੀ ਇੱਕੀ ਤਰੀਕ ਦੀ ਵਾਰਦਾਤ ਨੂੰ ਛੱਬੀ ਨੂੰ ਉਹਦਾ ਨਿਸ਼ਾਨ ਖਤਮ ਕੀਤਾ ਹੈਗਾ, ਉਹਨੂੰ ਵੀ ਸਜ਼ਾ ਦਿੱਤੀ ਹੈਗੀ ਹੈ। ਇਹਦੇ ਵਿੱਚ ਜਿਹੜੀਆਂ ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਇੱਕ ਹੋਰ ਗੱਲ ਵੀ ਕਲੀਅਰ ਕਰਨਾ ਚਾਹੁੰਦਾ ਜਿਹੜੀ ਕਿ ਤੁਸੀਂ ਐਂਪਲੀਫਾਈ ਕਰ ਸਕਦੇ ਹੋ। ਜੇ ਸੌ ਐਕਸਟੋਰਸ਼ਨ ਕਾਲਾਂ ਆਉਂਦੀਆਂ ਕਿਸੇ ਮਤਲਬ ਮੰਨ ਲਓ ਆਪਾਂ ਇੱਕ ਇੱਕ ਸੈਂਪਲ ਸਰਵੇ ਕਰੀਏ, ਅਸੀਂ ਆਪਦੀ ਤਹਿਕੀਕਾਤ ਕਰਦੇ ਹਾਂ, ਉਹਦੇ ਵਿੱਚੋਂ ਨੱਬੇ ਤੋਂ ਪਚਾਨਵੇਂ ਪਰਸੈਂਟ ਫੇਕ ਨੇ। ਹਰ ਜਿਹੜਾ ਗਲਤ ਅਨਸਰ ਹੈਗਾ ਉਹ ਇਸ ਧੰਦੇ ਦੇ ਵਿੱਚ ਜੁੜ ਗਿਆ ਕਿ ਉਹਨੂੰ ਲੱਗਦਾ ਕਿ ਬੜਾ ਆਸਾਨ ਤਰੀਕਾ ਹੈ ਇਸ ਨੂੰ ਪੈਸੇ ਕਮਾਉਣ ਦਾ, ਮਿਹਨਤ ਤੋਂ ਅਸੀਂ ਭੱਜ ਰਹੇ ਹਾਂ। ਨਿਸ਼ਾਨ ਕਿਸੇ ਮਤਲਬ ਨਾਮੀ ਜਿਹੜੇ ਬਦਮਾਸ਼ ਨੇ, ਇਹਨਾਂ ਨੂੰ ਇਹਨਾਂ ਦਾ ਨਾਮ ਲੈ ਲੂ ਕੇ ਉਗਰਾਹੀਆਂ ਕਰ ਰਹੇ ਨੇ। ਅਸੀਂ ਪਰ ਇਸ ਗੱਲ ਤੋਂ ਮੈਂ ਮੁਨਕਰ ਨਹੀਂ ਹੈ ਕਿ ਉਹ ਨਹੀਂ, ਉਹ ਜਿਹੜੇ ਖੁਦ ਜਿਹੜੇ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ ਕਿ ਉਹਨਾਂ ਦੇ ਗੁਰਗੇ ਕੰਮ ਨਹੀਂ ਕਰਦੇ। ਜੇ ਉਹਨਾਂ ਦੇ ਗੁਰਗੇ ਕੰਮ ਕਰ ਰਹੇ ਤੇ ਉਹਨਾਂ ਨੂੰ ਅੰਜਾਮ ਵੀ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਹੀ ਜਵਾਬ ਦੇਵਾਂਗੇ।